ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿੰਡ ਜੋਗਰਾਂ ਦੇ ਵਿੱਚ ਇਹ ਹੜ੍ਹ ਦੀ ਸਥਿਤੀ ਜਿਹੜੀ ਤੁਸੀਂ ਮੌਜੂਦਾ ਦੇਖ ਸਕਦੇ ਹੋ। ਉਹ ਸਾਹਮਣੇ ਪੁਲ ਆ ਜਿੱਥੇ ਚਾਰ ਪੰਜ ਸਾਲ ਤੋਂ ਕੰਮ ਲੱਗੇ ਦਾ, ਅਜੇ ਤੱਕ ਪ੍ਰ- ਪ੍ਰਸ਼ਾਸਨ ਦਾ ਕੋਈ ਵੀ ਬੰਦ- ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਤੇ ਬੇਨਤੀ ਹੈ ਕਿ ਆਪਣੇ ਜਿਹੜੇ ਗੁੱਜਰ ਭਾਈਚਾਰੇ ਦੇ, ਉਹ ਸਾਹਮਣੇ ਕੈਮਰਾਮੈਨ ਨੂੰ ਕਹਿਣਾ ਕਿ ਕੈਮਰਾ ਮਾਰੋ, ਤੇ ਉਹ ਗੁੱਜਰ ਭਾਈਚਾਰੇ ਸਾਰੇ ਕੁੱਲ ਨੇ, ਉਹਨਾਂ ਦੇ ਚਾਰ ਡੰਗਰ ਜਿਹੜੇ ਪੁਲ ਦੇ ਥੱਲੇ ਆਣ ਕਰਕੇ ਡੁੱਬ ਗਏ ਤੇ ਮਰ ਮਰ ਕੇ ਤੇ ਅੱਗੇ ਰੁੜ ਗਏ ਨੇ। ਤੇ ਇੱਥੇ ਪਾਣੀ ਜਿਹੜਾ ਪਿੰਡ ਵਾਲੇ ਪਾਸੇ ਨੂੰ ਆ ਰਿਹਾ, ਪਾਣੀ ਦਾ ਵਹਾਅ ਜਿਹੜਾ ਪਿੰਡ ਵਾਲੇ ਪਾਸੇ ਨੂੰ ਆ ਰਿਹਾ, ਤੇ ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚ ਪਹੁੰਚ ਪਾਇਆ। ਤੇ ਉਸ ਤੋਂ ਬਾਅਦ ਜਿਹੜੀ ਆ ਪੁਲ ਜਿਹੜਾ ਆ, ਉਹਦੇ ਕਰੈਕ ਆ ਰਹੇ ਨੇ, ਸਾਈਡਾਂ ਦੀਆਂ ਕੰਧਾਂ ਜਿਹੜੀਆਂ ਉਹ ਡਿੱਗਣ ਤੇ ਆ ਆ ਚੁੱਕੀਆਂ ਨੇ ਤੇ ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਆ, ਤੇ ਇਹਦਾ ਪ੍ਰਬੰਧ ਕੀਤਾ ਜਾਵੇ।
ਹਲਕਾ ਦੀਨਾਨਗਰ ਵਿੱਚ ਪੈਂਦੇ ਪਿੰਡ ਜੋਗਰ ਨੇੜੇ ਅਚਾਨਕ ਨੋਮਨੀ ਡਰੇਨ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਪਾਣੀ ਪੀ ਰਹੀਆਂ ਗੁੱਜਰ ਭਾਈਚਾਰੇ ਦੀਆਂ ਚਾਰ ਮੱਝਾਂ ਰੁੜ ਗਈਆਂ, ਜੋ ਪੁਲ ਹੇਠਾਂ ਫਸ ਕੇ ਚਾਰਾਂ ਮੱਝਾਂ ਦੀ ਮੌਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁੱਜਰ ਫਰੋਜ਼ ਅਲੀ ਨੇ ਦੱਸਿਆ ਕਿ ਅਸੀਂ ਹਰ ਰੋਜ਼ ਦੀ ਤਰ੍ਹਾਂ ਅੱਜ ਮੱਝਾਂ ਨੂੰ ਪਾਣੀ ਪਿਲਾ ਰਹੇ ਸੀ ਤਾਂ ਅਚਾਨਕ ਪਾਣੀ ਦਾ ਤੇਜ਼ ਵਹਾਅ ਹੋਣ ਕਾਰਨ, ਪਾਣੀ ਦਾ ਪੱਧਰ ਵਧਣ ਕਾਰਨ ਚਾਰ ਮੱਝਾਂ ਨੋਮਨੀ ਵਿੱਚ ਡਿੱਗ ਗਈਆਂ, ਜੋ ਪਾਣੀ ਦੇ ਪ੍ਰਭਾਵ ਹੇਠ ਆਉਣ ਕਾਰਨ ਬਣ ਰਹੇ ਜੋਗਰ ਦੇ ਸ਼ਾਨਦਾਰ ਪੁਲ ਦੇ ਵਿੱਚ ਫਸ ਗਈਆਂ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ, ਜਿਸ ਕਾਰਨ ਕਰੀਬ ਉਹਨਾਂ ਦਾ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਪੀੜਤ ਨੇ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਲਾਈ ਹੈ। Bureau report, all Punjab news.
ਇੱਥੇ ਮੱਝਾਂ ਪਾਣੀ ਪੀਣ ਆਈਆਂ ਨੋਮਨੀ 'ਚ ਤੇ ਪੁਲ ਦਾ ਅੱਗੇ ਨਿਕਾਸ ਬਿਲਕੁਲ ਛੋਟਾ ਹੈ, ਜਿਹੜੀ ਤੇ ਫਸ ਗਈ ਦੀ ਹੈ, ਜਿਹੜੀ ਬਾਹਰ ਨਹੀਂ ਨਿਕਲ ਸਕਦੀ। ਪੁਲ ਨੀਵਾਂ ਹੈ, ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ, ਪਾਣੀ ਪਿੰਡ ਵੱਲ ਨੂੰ ਪੈ ਗਿਆ ਤੇ ਮੱਝਾਂ ਵਿੱਚ ਫਸ ਗਈਆਂ ਤੇ ਪਿੱਛੇ ਨਿਕਲ ਨਹੀਂ ਪਾਈਆਂ। ਚਾਰ ਮੱਝਾਂ ਬਿਲਕੁਲ ਮੌਕੇ ਤੇ ਖਤਮ ਹੋ ਗਈਆਂ ਤੇ ਬਾਕੀ ਮੱਝਾਂ ਲੋਕਾਂ ਨੇ ਪੈ ਪੂਏ ਤੇ ਬਚਾ ਲਈਆਂ। ਲਗਭਗ ਤਿੰਨ ਲੱਖ ਦਾ ਨੁਕਸਾਨ ਹੈ ਸਰ। ਮੋਟੀਆਂ ਮੱਝਾਂ ਉਹ ਕਰਦੇ ਵੀ ਸਾਡਾ ਜਿਹੜਾ ਨੁਕਸਾਨ ਹੈ ਸਾਨੂੰ ਦਿੱਤਾ ਜਾਏ। ਤੇ ਬਾਕੀ ਇਸ ਪੁਲ ਦਾ ਕੰਮ ਤਿੰਨ ਚਾਰ ਸਾਲ ਤੋਂ ਲੱਗਾ ਦਾ ਹੈ ਤੇ ਨਾ ਇਹਦਾ ਕੰਮ ਕੰਪਲੀਟ ਹੋਣਾ। ਪਾਣੀ ਉਧਰ ਦੇਖੋ, ਸਾਡੇ ਘਰਾਂ 'ਚ ਪਾਣੀ ਵੜੇ ਦਾ, ਇੱਧਰ ਸਕੂਲਾਂ 'ਚ ਪਾਣੀ ਵੜੇ ਦਾ ਤੇ ਕੀ ਸਫਾਈ ਨਹੀਂ, ਨਾਲੇ ਦੀ ਸਫਾਈ ਨਹੀਂ, ਪੁਲ ਦੀ ਸਫਾਈ ਨਹੀਂ, ਕੁਛ ਨਹੀਂ ਬਣਿਆ ਇੱਥੇ।